ਜੀ।
ਸੀਐਮ ਸਾਹਿਬ, ਮੈਂ ਉਹ ਗੋਲਡ ਦਾ ਕੰਮ ਕਰਦਾ।
ਜੀ।
ਗੋਲਡ ਦੇ ਟਾਈਮ ਤੇ ਪਹਿਲਾਂ ਲੋਕੀ ਬਿੱਲ ਤਾਰਨ ਵਾਸਤੇ ਆਪਣੀਆਂ ਘਰਾਂ ਦੀਆਂ ਕੰਨ ਦੀਆਂ ਵਾਲੀਆਂ, ਉਹ ਮੁੰਦਰੀਆਂ ਮੁੰਦਰੀ ਗਹਿਣੇ ਰੱਖ ਲਈ ਕਿ ਮੈਂ ਸਵੇਰੇ ਬਿੱਲ ਤਾਰਨਾ।
ਹੂੰ।
ਇਹ ਤੁਹਾਡੀ ਕਿਰਪਾ ਸਾਰਿਆਂ ਦੇ ਹੋਈ ਏ, ਮਾੜੇ ਬੰਦਿਆਂ ਦੇ, ਜਿਹੜੇ ਵਿਚਾਰੇ ਮਤਲਬ ਸਵੇਰੇ ਉੱਠਦੇ ਹੀ ਇੱਕੋ ਹੀ ਟੈਨਸ਼ਨ ਹੁੰਦੀ ਸੀ ਕਿ ਘਰ ਦਾ ਮੈਂ ਮਤਲਬ ਦਾਣਾ ਪਾਣੀ ਜਾਂ ਪਾਵਾਂ ਨਾ ਪਾਵਾਂ, ਬਿੱਲ ਤਾਰਨਾ, ਘਰ ਦੀਆਂ ਮੈਂ ਵਾਲੀਆਂ ਜਾਂ ਮੁੰਦਰੀਆਂ, ਮੇਰਾ ਗੋਲਡ ਦਾ ਕੰਮ ਹੀ ਮੈਨੂੰ ਪਤਾ, ਉਹ ਸਵੇਰੇ ਹੀ ਵਿਚਾਰੇ ਆਪਣੇ ਗਹਿਣੇ ਰੱਖਣ ਵਾਲੇ।
ਹੂੰ।
ਅੱਜ ਉਹ ਆਪਣੇ ਘਰ ਸੁੱਖ ਸ਼ਾਂਤੀ ਨਾਲ ਆ ਤੇ ਉਹ ਮਤਲਬ ਹਿੱਸਾ ਦਿੰਦੇ ਆ।
ਵਾਹ।
ਇਸ ਵਾਸਤੇ ਅਸੀਂ ਮਤਲਬ ਅੰਮ੍ਰਿਤਸਰ ਦੇ ਆਪਣਾ ਗੋਲਡ ਦਾ ਸਾਡਾ ਕੰਮ ਆ। ਮੈਂ ਅਸ਼ਵਨੀ ਗੋਇਲ ਹਮੇਸ਼ਾ ਪੰਜਾਬ ਪ੍ਰਧਾਨ ਆ, ਮੈਂ ਬੋਲਦਾ ਨਹੀਂ, ਤੁਹਾਨੂੰ ਕਿਸੇ ਵੇਲੇ ਮਿਲਣ ਦਾ ਹੀ ਟਾਈਮ ਲੈਣਾ।
ਨਹੀਂ, ਤੁਹਾਡੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਹਥੌੜੀਆਂ ਤੇ ਛੋਟੇ ਥੋੜੀਆਂ ਫੂਕਾਂ ਨੇ ਨਾ, ਉਹ ਫੂਕਾਂ ਜਿਹੜੀਆਂ ਨੇ ਤੁਸੀਂ ਮਾਰਦੇ ਹੋ ਜਦੋਂ ਬਣਾਉਂਦੇ ਹੋ ਗਹਿਣੇ, ਤਾਂ ਉਹ ਪੰਜਾਬ ਨੂੰ ਵੀ ਇਦਾਂ ਦਾ ਇੱਕ ਗਹਿਣਾ ਬਣਾਉਣਾ ਹੈ। ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਸੋ ਨਗ ਜਿਹੜਾ ਪੰਜਾਬ ਦਾ, ਉਹਨੂੰ ਉਹਦੀ ਚਮਕ ਆਪਾਂ ਫਿੱਕੀ ਨਹੀਂ ਪੈਣ ਦੇਣੀ।
ਤੁਹਾਨੂੰ ਇਹ ਬਹੁਤ ਮਾਣ ਹੈ ਕਿ ਉਹ ਮਾੜੇ ਬੰਦੇ ਦੇ ਘਰ ਅੱਜ ਰੋਟੀ ਵੀ ਪੱਕਦੀ ਏ, ਉਹਨਾਂ ਦੇ ਬੱਚੇ ਦੀਆਂ ਫੀਸਾਂ ਵੀ ਜਾਂਦੀਆਂ। ਇਹ ਤੁਹਾਡੇ ਮਾਣ ਨਾਲ ਸਾਰਾ ਇਹ ਸਾਡਾ ਮਤਲਬ ਪੰਜਾਬ ਨੂੰ ਖੁਸ਼ਹਾਲ ਹੋਇਆ। ਜਿਨ੍ਹਾਂ ਨੂੰ ਰੋਟੀ ਖਾਣ ਦੀ ਚਿੰਤਾ ਨਹੀਂ ਹੁੰਦੀ, ਬਿੱਲ ਤਾਰਨ ਦੀ ਚਿੰਤਾ ਹੁੰਦੀ। ਇਸ ਵਾਸਤੇ ਤੁਹਾਨੂੰ ਮਤਲਬ ਪਰਮਾਤਮਾ ਵੀ ਹਮੇਸ਼ਾ ਮਤਲਬ ਤਰੱਕੀ।
ਬਸ ਦੇਖੋ, ਆ ਕਿਤਾ ਮਾਰ ਦਿਓ। ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਆਪ ਹੀ ਖੜੇ ਹੋ ਕੇ ਆ ਕੇ ਦੁਆਵਾਂ ਦੇਣ ਲੱਗ ਗਏ, ਮਾਵਾਂ ਮਿਲਦੀਆਂ ਸਿਰ ਪਲੋਸਦੀਆਂ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਖਿਚਾਉਂਦੇ ਆ। ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ ਕਾਂਗਰਸੀ ਲੀਡਰ ਹੈ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਇਹੋ ਜਿਹਾ ਤਾਂ ਭਾਵੇਂ ਰੱਬ ਨਾ ਹੀ ਕਰੇ ਯਾਰ। ਮੈਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੈ ਭਾਵੇਂ ਵਧਾਈ ਨਾ, ਪਰ ਇੰਨੀ ਕੁ ਬਣਾਈ ਰੱਖੀ, ਕਿਸੇ ਤੇ ਕੰਮ ਹੀ ਆਈਏ, ਕਿਸੇ ਦਾ ਚੁੱਲ੍ਹਾ ਮੇਰੇ ਕਰਕੇ ਜਿਹੜਾ ਠੰਡਾ ਨਾ ਹੋਵੇ, ਜੇ ਮੇਰੇ ਸਾਈਨਾਂ ਕਰਕੇ ਚੁੱਲ੍ਹਾ ਬਲਦਾ ਹੋਵੇ ਤਾਂ ਇਹ ਤੋਂ ਵੱਡਾ ਕੋਈ ਪੁੰਨ ਨਹੀਂ।